ਆਮ ਆਦਮੀ ਪਾਰਟੀ ਦੀ ਸਰਕਾਰ ਕੋਈ ਕਸਰ ਨਹੀਂ ਛੱਡ ਰਹੀ ਬਦਨਾਮ ਹੋਣ ਦੇ ਵਿੱਚ। ਲੋਕ ਬਹੁਤ ਜ਼ਿਆਦਾ ਦੁਖੀ ਹੋਏ ਨੇ। ਇਹਨਾਂ ਦੇ ਜਿਹੜੀ ਕਾਰਜਕਾਰੀ ਹੈ, ਕੋਈ ਕੰਮ ਸਹੀ ਢੰਗ ਦੇ ਨਾਲ ਨਹੀਂ ਕਰ ਰਹੇ ਔਰ ਇਹਨਾਂ ਦੇ ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਸਰਕਾਰ ਦੇ, ਉਹ ਅਗਰ ਫੰਡ ਵੀ ਆਉਂਦਾ ਹੈ ਤਾਂ ਇੱਧਰ ਉੱਧਰ ਹੋ ਜਾਂਦਾ ਹੈ। ਆਪਦੇ ਆਪਦੇ ਹਲਕੇ ਦਾ ਵਿਕਾਸ ਨਹੀਂ ਕਰ ਰਹੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਔਰ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜੋ ਸੂਤਰਾਂ ਤੋਂ ਪਤਾ ਚੱਲੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਜਿਹੜੇ ਉਹਨਾਂ ਦੇ ਐਮਐਲਏ ਨੇ, ਜੇ ਗੱਲ ਕਰ ਲਈਏ ਇੱਕ ਐਮਐਲਏ ਦੀ ਤਾਂ ਰਾਮਪੁਰਾ ਹਲਕਾ ਫੂਲ ਤੋਂ ਬਲਕਾਰ ਸਿੱਧੂ, ਜਿਹੜੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਖਾਸ ਵਰਕਰ ਸੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰ ਦਿੱਤਾ ਸੀ ਬਲਕਾਰ ਸਿੱਧੂ ਨੂੰ ਜਿਤਾਉਣ ਦੇ ਲਈ, ਜਿਹੜੇ ਉਹਨਾਂ ਦੇ ਬਹੁਤ ਖਾਸ ਵਰਕਰ ਨੇ ਉਹ ਪਾਸਾ ਪਲਟਣ ਲਈ ਤਿਆਰ ਬੈਠੇ ਨੇ। ਜਦੋਂ ਹੀ ਸਮਾਂ ਵਿਧਾਨ ਸਭਾ ਚੋਣਾਂ ਦਾ ਸਮਾਂ ਨੇੜੇ ਆ ਗਿਆ, ਉਹਨਾਂ ਨੇ ਨਾਲ ਦੀ ਨਾਲ ਤਖਤਾ ਪਲਟ ਦੇਣਾ। ਇਹ ਖਬਰਾਂ ਸੂਤਰਾਂ ਤੋਂ ਪਤਾ ਲੱਗੀਆਂ ਨੇ, ਪੱਕੀਆਂ ਖਬਰਾਂ ਨੇ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵੇਲੇ ਬਲਕਾਰ ਸਿੱਧੂ ਦੇ ਖਾਸ ਵਰਕਰ ਪਾਸਾ ਪਲਟਦੇ ਨਜ਼ਰ ਦਿਖਾਈ ਦੇਣਗੇ। ਜੇ ਗੱਲ ਕਰ ਲਈਏ, ਬਲਕਾਰ ਸਿੱਧੂ ਨੂੰ 56,000 ਵੋਟ ਪਈ ਸੀ ਤੇ ਹੀ ਹੁਣ ਜੇ ਅਗਰ ਪਿੱਛੇ ਲੋਕ ਸਭਾ ਦੇ ਚੋਣਾਂ ਹੋ ਕੇ ਹਟੀਆਂ ਤਾਂ ਕਰਮਜੀਤ ਅਨਮੋਲ ਨੂੰ ਸਿਰਫ 22,000 ਵੋਟ ਪਈ, ਬਾਕੀ 34,000 ਵੋਟ ਕਿੱਥੇ ਗਈ? ਜਿਹੜੇ ਬਲਕਾਰ ਸਿੱਧੂ ਦੇ ਨਾਲ ਉਹਨਾਂ ਦੇ ਖਾਸ ਵਰਕਰ ਜਾਂ ਜੋ ਵੀ ਪੁਰਾਣੇ ਵਰਕਰ ਜਿਹੜੇ ਚਲੇ ਗਏ ਨੇ, ਜਿਨ੍ਹਾਂ ਨੂੰ ਕੱਢ ਦਿੱਤਾ ਗਿਆ, ਜਿਨ੍ਹਾਂ ਨੇ ਮਿਹਨਤ ਵੀ ਕੀਤੀ, ਉਹ ਵਰਕਰ ਹੁਣ ਕਿੱਥੇ ਨੇ? ਨਵੇਂ ਵਰਕਰ ਐਡ ਹੋ ਰਹੇ ਨੇ, ਪੁਰਾਣੇ ਵਰਕਰਾਂ ਦੀ ਪੁੱਛ-ਗਿੱਛ ਨਹੀਂ ਹੁੰਦੀ। ਜਿਹੜੇ ਹੁਣ ਰਹਿੰਦੇ ਵਰਕਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਜਿੰਨੇ ਵੀ ਐਮਐਲਏ ਨੇ, ਸੂਤਰਾਂ ਤੋਂ ਪਤਾ ਲੱਗ ਰਿਹਾ ਕਿ ਉਹ ਜਦੋਂ ਵਿਧਾਨ ਸਭਾ ਦੀ ਚੋਣਾਂ ਆ ਗਈਆਂ, ਉਹਨਾਂ ਨੇ ਪਾਸਾ ਪਲਟ ਦੇਣਾ ਨਾਲ ਦੀ ਨਾਲ ਹੀ। ਉਹ ਮੌਕਾ ਭਾਲਦੇ ਪਏ ਨੇ, ਇੱਕ ਡਰਦੇ ਵੀ ਨੇ ਕਿ ਅਗਰ ਅਸੀਂ ਹੁਣੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਛੱਡੀਏ ਤੇ ਹੋਰ ਪਾਰਟੀ ਨੂੰ ਅਸੀਂ ਜੁਆਇਨ ਕਰੀਏ ਤਾਂ ਸਾਡੇ ਤੇ ਝੂਠਾ ਪਰਚਾ ਪਾ ਦਿੱਤਾ ਜਾਣਾ, ਜਾਂ ਜਿਹੜੇ ਜਿਹੜੇ ਅਸੀਂ ਕੰਮ ਕਰਾਏ ਨੇ ਉਹ ਸਾਰੇ ਉਹਨਾਂ ਨੇ ਵਾਪਸ ਲੈ ਲੈਣੇ ਆ ਇੱਕ ਸਕਿੰਟ ਦੇ ਵਿੱਚ ਹੀ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਵਰਕਰ ਹੋਰ ਪਾਸੇ ਜਾ ਰਹੇ ਨੇ। ਰਾਮਪੁਰਾ ਦੇ ਵਿਕਾਸ ਨੂੰ ਲੈ ਕੇ ਵੀ ਬਲਕਾਰ ਸਿੱਧੂ ਸੁੱਤੇ ਪਏ ਨੇ। ਨਸ਼ਾ ਇੰਨਾ ਜ਼ਿਆਦਾ ਵਿਕੀ ਜਾਂਦਾ ਹੈ, ਇੱਕ ਹੱਬ ਬਣ ਚੁੱਕਿਆ ਰਾਮਪੁਰਾ, ਸੱਟੇਬਾਜ਼ਾਂ ਦੀਆਂ ਦੁਕਾਨਾਂ ਨੇ ਗਲੀ ਗਲੀ ਦੇ ਵਿੱਚ। ਔਰ ਦੂਜੇ ਪਾਸੇ ਗੱਲ ਕਰੀਏ ਤਾਂ ਮਹਾਰਾਜ ਦੇ ਵਿੱਚ ਬੁਰਾ ਹਾਲ ਹੈ। ਇੰਨੀਆਂ ਸਰਕਾਰਾਂ ਬਦਲ ਚੁੱਕੀਆਂ, ਇੱਕ ਕਹਿੰਦੇ ਸੀ ਕਿ ਅਸੀਂ ਨਵੀਂ ਸਰਕਾਰ ਲੈ ਕੇ ਆ ਰਹੇ ਹਾਂ, ਇੱਕ ਬਦਲਾਅ ਕਰਕੇ ਵੇਖ ਲੈਂਦੇ ਹਾਂ। ਲੋਕਾਂ ਦਾ ਕਹਿਣਾ ਸੀ ਕਿ ਬਦਲਾਅ ਕਰਾਂਗੇ ਤਾਂ ਸ਼ਾਇਦ ਸਾਡੇ ਲਈ ਕੁਝ ਚੰਗਾ ਹੋਵੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਇੱਕ ਇਹੋ ਜਿਹੀ ਮੋਹਰ ਲਗਾ ਲਈ ਹੈ ਕਿ ਹੋਰਾਂ ਪਾਰਟੀਆਂ ਹਜੇ, ਹੋਰ ਪਾਰਟੀਆਂ ਅਕਾਲੀ ਦਲ, ਕਾਂਗਰਸ, ਉਹ ਹਜੇ ਚੰਗੇ ਸੀ, ਇਹ ਤਾਂ ਉਹਨਾਂ ਨਾਲੋਂ ਵੀ ਗਏ ਗੁਜ਼ਰੇ ਹੋ ਗਏ। ਜਿੰਨਾ ਧੱਕਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਉਹ ਦੂਜੀਆਂ ਪਾਰਟੀਆਂ ਸਰਕਾਰਾਂ ਨੇ ਕਦੇ ਉਹੋ ਜਿਹਾ ਕੰਮ ਨਹੀਂ ਕੀਤਾ। ਮਹਾਰਾਜ ਦੇ ਵਿੱਚ ਸੀਵਰੇਜ ਦੇ ਪਾਣੀ ਨੂੰ ਲੈ ਕੇ ਬਹੁਤ ਟਾਈਮ ਤੋਂ ਸੰਘਰਸ਼ ਚੱਲ ਰਿਹਾ, ਜਿਹਦਾ ਹਜੇ ਤੱਕ ਕੋਈ ਵੀ ਹੱਲ ਹਲਕਾ ਵਿਧਾਇਕ ਵੱਲੋਂ ਨਹੀਂ ਕੀਤਾ ਗਿਆ। ਹਰ ਰੋਜ਼ ਵੀਡੀਓਜ਼ ਪੈ ਰਹੀਆਂ ਨੇ, ਬਲਕਾਰ ਸਿੱਧੂ ਦੇ ਧਿਆਨ ਦੇ ਵਿੱਚ ਵੀ ਲਿਆਂਦੀ ਜਾਂਦੀ ਹੈ ਗੱਲ ਕਿ ਰਾਮਪੁਰਾ ਦੇ ਵਿੱਚ ਇਹ ਕੰਮ ਕਰਾਉਣ ਵਾਲੇ ਨੇ, ਮਹਾਰਾਜ ਦੇ ਵਿੱਚ ਇਹ ਕੰਮ ਕਰਾਉਣ ਵਾਲੇ ਨੇ, ਹੋਰ ਵੀ ਜਿੰਨੇ ਹਲਕੇ ਪੈਂਦੇ ਨੇ ਕਿ ਇਹ ਕੰਮ ਪਿੰਡਾਂ ਦੇ ਵਿੱਚ ਕਰਾਉਣ ਵਾਲੇ ਨੇ। ਪਰ ਫਿਰ ਵੀ ਬਲਕਾਰ ਸਿੱਧੂ ਦੇ ਧਿਆਨ ਦੇ ਵਿੱਚ ਆਉਣ ਦੇ ਬਾਵਜੂਦ ਵੀ ਬਲਕਾਰ ਸਿੱਧੂ ਵੱਲੋਂ ਇਗਨੋਰ ਕੀਤਾ ਜਾਂਦਾ ਹੈ ਲੋਕਾਂ ਦੇ ਕੰਮ ਕਰਨ ਨੂੰ। ਜਿਹੜੇ ਕੰਮ ਕਰਨੇ ਨੇ ਲੋਕਾਂ ਦੇ, ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈ। ਬਸ ਜੋ ਆਪਦੇ ਕੰਮ ਨੇ, ਕਿਸੇ ਦੇ ਭੋਗ ਤੇ ਜਾਏ, ਸੰਸਕਾਰ ਤੇ ਜਾਏ, ਜਾਂ ਅਗਰ ਕਿਸੇ ਲੋਕਾਂ ਦੀਆਂ ਸਮੱਸਿਆਵਾਂ, 10 ਪਰਿਵਾਰਾਂ ਦੀਆਂ ਸਮੱਸਿਆਵਾਂ ਸੁਣ ਲਈਆਂ ਤਾਂ ਉਹ ਖਬਰ ਅਖਬਾਰ ਦੇ ਵਿੱਚ ਲੱਗ ਗਈ। ਜਿਹੜੇ ਉਹਨਾਂ ਦੇ ਆਪਦੇ ਖੁਦ ਉਹਨਾਂ ਦੇ ਨਾਲ ਪ੍ਰੈਸ ਰਿਪੋਰਟਰ ਹੁੰਦੇ ਨੇ, ਬਸ ਉਹ ਖਬਰਾਂ ਲੱਗ ਜਾਂਦੀਆਂ ਨੇ। ਬਲਕਾਰ ਸਿੱਧੂ ਅਗਰ ਲੱਗਦਾ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ ਬਲਕਾਰ ਸਿੱਧੂ ਨੂੰ, ਤਾਂ ਉਹਨਾਂ ਨੇ ਆਮ ਪੱਤਰਕਾਰ ਨੇ ਜਿਹੜੇ ਕਿ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਇੰਟਰਵਿਊ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ ਕਿ ਸਾਡੀ ਸਰਕਾਰ ਦੇ ਵਿੱਚ ਗਲਤੀ ਕੀ ਹੈ, ਦੱਸੋ, ਫਿਰ ਅਸੀਂ ਦੱਸਾਂਗੇ 2.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹੜੇ ਕੰਮ ਕੀਤੇ ਨੇ, ਅਸੀਂ ਉਂਗਲਾਂ ਤੇ ਗਿਣਾਵਾਂਗੇ।